ਬਾਗਬਾਨੀ ਵਿਭਾਗ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਲਈ ਅਨੇਕਾਂ ਲਾਹੇਵੰਦ ਸਕੀਮਾਂ ਚਲਾਈਆਂ ਜਾ ਰਹੀਆਂ ਹਨ। ਜਾਣਕਾਰੀ ਦਿੰਦਿਆਂ ਹੋਇਆਂ ਬਾਗਬਾਨੀ ਵਿਭਾਗ ਦੇ ਮੁੱਖ ਅਫਸਰ ਡਿਪਟੀ ਡਾਇਰੈਕਟਰ ਤਜਿੰਦਰ ਸਿੰਘ ਸੰਧੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨਾਸ਼ਪਤੀ ਦੀ ਖੇਤੀ ਕਿਸਾਨਾਂ ਲਈ ਬਹੁਤ ਹੀ ਲਾਹੇਵੰਦ ਹੈ, ਜਿਸ ਬਾਰੇ ਕਿਸਾਨਾਂ ਨੂੰ ਬੂਟੇ ਲਗਾਉਣ, ਨਾਸ਼ਪਤੀ ਫਲ ਦੀ ਸਾਂਭ ਸੰਭਾਲ ਤੇ ਕਿਸਾਨਾਂ ਨੂੰ ਖੇਤੀ ਦੌਰਾਨ ਵਰਤੇ ਜਾਣ ਵਾਲੀ ਮਸ਼ੀਨਰੀ ਤੋਂ ਲੈ ਕੇ ਸਾਂਭ ਸੰਭਾਲ ਤੱਕ ਕੋਲਡ ਸਟੋਰ ਵੀ ਬਣਾਏ ਜਾ ਰਹੇ ਹਨ, ਜਿਸ ਲਈ ਕਿਸਾਨਾਂ ਨੂੰ ਫਸਲ ਬੀਜਣ ਤੋਂ ਲੈ ਕੇ ਉਸ ਦੀ ਕਟਾਈ ਤੱਕ ਕੋਈ ਵੀ ਮੁਸ਼ਕਿਲ ਨਾ ਆਵੇ। ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਪੰਜਾਬ ਸਰਕਾਰ ਵੱਲੋਂ ਕੀਤੀਆਂ ਗਈਆਂ ਲਾਹੇਵੰਦ ਸਕੀਮਾਂ ਦਾ ਵੱਧ ਤੋਂ ਵੱਧ ਫਾਇਦਾ ਲੈਣ ਅਤੇ ਆਪਣੇ ਆਰਥਿਕ ਪੱਧਰ ਨੂੰ ਉੱਚਾ ਚੁੱਕਣ।
ਬਾਗਬਾਨ ਜ਼ਿਲ੍ਹਾ ਅੰਮ੍ਰਿਤਸਰ ਅਤੇ ਜ਼ਿਲ੍ਹਾ ਤਰਨਤਾਰਨ, ਜਿਨ੍ਹਾਂ ਨੂੰ ਕਿ ਅਪੀਲ ਕੀਤੀ ਸੀ ਕਿ ਅਸੀਂ ਇੱਕ ਜਨਰਲ ਅਜਲਾਸ ਪੇਅਰ ਸਟੇਟ ਵਿਖੇ ਬੁਲਾਇਆ ਅਤੇ ਇਸ ਅਜਲਾਸ ਵਿੱਚ ਸ਼ਾਮਲ ਹੋਣ ਲਈ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਅਸੀਂ ਚਿੱਠੀ ਪੱਤਰ ਵੀ ਲਿਖੇ ਅਤੇ ਸਮੂਹ ਕਿਸਾਨਾਂ ਨੂੰ ਅਪੀਲ ਵੀ ਕੀਤੀ ਪ੍ਰੈਸ ਦੇ ਥਰੂ ਵੀ। ਸੋ ਉਹ ਇਜਲਾਸ ਅਤੇ ਨਾਲ ਉਹਦੇ ਤਕਨੀਕੀ ਸੈਸ਼ਨ, ਜਿਹਦੇ ਵਿੱਚ ਕਿ ਬਾਗਬਾਨੀ ਵਿਭਾਗ ਦੀਆਂ ਵੱਖ-ਵੱਖ ਸਕੀਮਾਂ ਜਿਵੇਂ ਕਿ M I D H, National Horticulture Mission, R K Y, ਉਹਦੇ ਤਹਿਤ ਜਿਹੜੀਆਂ ਸਕੀਮਾਂ ਨੇ ਉਹ ਜ਼ਿਮੀਂਦਾਰਾਂ ਤੱਕ ਪਹੁੰਚਾਉਣ ਲਈ ਇਹ ਇੱਕ ਅੱਜ ਇੱਕ ਰੋਜ਼ਾ ਸਾਡਾ ਪ੍ਰੋਗਰਾਮ ਸੀ, ਜਿਹਦੇ ਵਿੱਚ ਕਿ ਜ਼ਿਲ੍ਹਾ ਅੰਮ੍ਰਿਤਸਰ ਅਤੇ ਤਰਨਤਾਰਨ ਦੇ ਕਿਸਾਨਾਂ ਨੇ ਸ਼ਿਰਕਤ ਕੀਤੀ, ਬਾਗਬਾਨਾਂ ਨੇ, ਕਿਉਂਕਿ ਅੰਮ੍ਰਿਤਸਰ ਅਤੇ ਤਰਨਤਾਰਨ ਜ਼ਿਲ੍ਹਾ ਜਿਹੜਾ ਆ, ਇਹ ਨਾਖ ਜਿਹੜਾ ਮੇਨ ਇੱਥੋਂ ਦੀ ਫਸਲ ਆ ਅਤੇ ਨਾਖ ਦੇ ਵਿੱਚੋਂ ਹੀ ਜਿਹੜੇ ਫਾਰਮਰ ਨੇ ਆਪਣੀਆਂ ਜਿਹੜੀਆਂ ਨੇ ਖੁਦ ਮਾਰਕੀਟਿੰਗ ਕਰਕੇ ਅਤੇ ਲੱਖਾਂ ਰੁਪਏ ਕਮਾ ਰਹੇ ਨੇ ਅਤੇ ਨਾਲ ਉਹਨਾਂ ਤੋਂ ਜਿਹੜੇ ਹੋਰ ਕਿਸਾਨਾਂ ਨੂੰ ਬਾਗਬਾਨ ਜਿਹੜੇ ਕਰਨੀ ਚਾਹੁੰਦੇ ਆ ਬਾਗਬਾਨੀ, ਉਹਨਾਂ ਨੂੰ ਪ੍ਰੋਤਸਾਹਨ ਮਿਲਦਾ, ਉਤਸ਼ਾਹ ਮਿਲਦਾ ਅਤੇ ਉਹ ਇਸ ਕਿੱਤੇ ਵੱਲ ਜੁੜਦੇ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜੀ ਸਾਡੀ ਪੇਅਰ ਸਟੇਟ ਦੇ ਵਿੱਚ ਜਿਹੜੇ ਜਿਹੜੇ ਕੰਮ ਕੀਤੇ ਗਏ, ਉਹਨਾਂ ਬਾਰੇ ਸਾਡੇ ਇੰਚਾਰਜ ਨੇ ਦੱਸਿਆ ਕਿ ਇੱਥੇ ਅਸੀਂ ਲੈਬੋਰਟਰੀ ਪਹਿਲਾਂ ਹੀ ਚੱਲ ਰਹੀ ਹੈ, ਜਿਹਦੇ ਵਿੱਚ ਮਿੱਟੀ ਟੈਸਟ ਕੀਤੀ ਜਾਂਦੀ ਹੈ, ਪੱਤਾ ਟੈਸਟ ਹੁੰਦਾ। ਇਸੇ ਤਰ੍ਹਾਂ ਸਾਡੇ ਕੋਲ ਮਸ਼ੀਨਰੀ ਆ, ਜਿਹਦੇ ਥਰੂ ਜਿਹੜਾ ਅਸੀਂ ਬਾਗਬਾਨ ਸਾਡੇ ਨਵਾਂ ਬਾਗ ਲਾਉਣਾ ਚਾਹੁੰਦੇ ਨੇ, ਉਹਦੇ ਵਿੱਚ ਤਿੰਨ ਬਾਈ ਤਿੰਨ ਦਾ ਟੋਆ ਪੁੱਟਣਾ ਹੁੰਦਾ, ਉਹ ਡਿੱਗਰ ਆ ਸਾਡੇ ਕੋਲ, ਉਹ ਕਿਰਾਏ 'ਤੇ ਅਸੀਂ ਦਿੱਤਾ ਦਿੱਤਾ ਜਾਂਦਾ ਆ, ਉਹ ਫਾਰਮਰ ਜਿਹੜਾ ਉਹਨੂੰ ਅਵੇਲ ਕਰਦੇ ਆ। ਉਸ ਤੋਂ ਬਾਅਦ ਸਾਡੇ ਕੋਲ ਪੈਕ ਹਾਊਸ ਬਣ ਰਿਹਾ, ਜਿਹੜਾ ਕਿ ਤਿਆਰੀ 'ਚ ਹੀ ਆ ਅਤੇ ਥੋੜ੍ਹੇ ਦਿਨਾਂ 'ਚ ਉਹ ਤਿਆਰ ਹੋ ਜਾਏਗਾ। ਉਹਦੇ ਨਾਲ ਇੱਕ ਕੋਲਡ ਰੂਮ ਅਟੈਚ ਕੀਤਾ ਹੋਇਆ। ਇਸ ਤੋਂ ਪਹਿਲਾਂ ਅਸੀਂ ਪਿੱਛੇ ਜਿਹੇ ਜੁਲਾਈ ਅਗਸਤ ਵਿੱਚ ਜਿਹੜਾ ਫਲਦਾਰ ਬੂਟਿਆਂ ਦੀ ਸੀਜ਼ਨ ਸੀਗਾ, ਜਿਹੜੇ ਕਿ ਐਵਰਗਰੀਨ ਪਲਾਂਟਸ ਹੁੰਦੇ ਆ ਜਿਹੜੇ ਕਿ, ਉਹ ਅਸੀਂ ਹੁਸ਼ਿਆਰਪੁਰ ਤੋਂ ਲਿਆ ਕੇ ਇੱਥੇ ਸ਼ੇਡ ਨੈੱਟ ਬਣਾਇਆ ਹੋਇਆ, ਉਹਦੇ ਵਿੱਚ ਅਸੀਂ ਰੱਖ ਕੇ ਜ਼ਿਮੀਂਦਾਰਾਂ ਨੂੰ ਇੱਥੇ ਸਪਲਾਈ ਕੀਤੇ। ਉਹਨਾਂ ਨੂੰ ਜਿਹੜੇ ਹੈ ਕਿ ਨੇੜੇ ਮਿਲ ਗਏ, ਨਹੀਂ ਤਾਂ ਹੁਸ਼ਿਆਰਪੁਰ ਜਾਣਾ ਪੈਂਦਾ ਜਾਂ ਦੂਰ ਦੁਰਾਡੇ ਜਾਣਾ ਪੈਂਦਾ, ਅਤੇ ਉਹਨਾਂ ਨੂੰ ਇੱਥੋਂ ਸਾਡੇ ਜਿਹੜੀ ਸਹੂਲਤ ਉਹ ਦਿੱਤੀ ਗਈ। ਇਹਨਾਂ ਸਹੂਲਤਾਂ ਦੇ ਨਾਲ ਨਾਲ ਅਸੀਂ ਹੁਣ ਜਿਹੜਾ ਨੈਸ਼ਨਲ ਹੋਰਟੀਕਲਚਰ ਮਿਸ਼ਨ ਦੇ ਤਹਿਤ ਕੋਈ ਨਵਾਂ ਬਾਗ ਲਾਉਂਦਾ ਜਾਂ ਕੋਈ ਟਰੈਕਟਰ ਖਰੀਦਦਾ ਜਾਂ ਕੋਈ ਸਪਰੇਅ ਪੰਪ ਲੈਂਦਾ ਜਾਂ ਕੋਈ ਸ਼ੇਡ ਨੈੱਟ ਲਾਉਂਦਾ, ਪੋਲੀ ਹਾਊਸ ਲਾਉਂਦਾ, ਵਰਮੀ ਕੰਪੋਸਟ ਯੂਨਿਟ ਲਾਉਂਦਾ, ਉਹਨੂੰ ਅਸੀਂ ਜਿਹੜਾ ਆ।
ਨੈਸ਼ਨਲ ਹਾਰਟੀਕਲਚਰ ਮਿਸ਼ਨ ਦੇ ਤਹਿਤ ਫਿਫਟੀ ਪਰਸੈਂਟ ਸਬਸਿਡੀ ਜਿਹੜੀ ਦਿੱਤੀ ਜਾਂਦੀ ਆ। ਇਸੇ ਤਰ੍ਹਾਂ ਜਿਵੇਂ ਸਹਾਇਕ ਧੰਦੇ ਆ, ਖੁੰਬਾਂ ਦਾ ਧੰਦਾ ਆ, ਇਸੇ ਤਰ੍ਹਾਂ ਬੀ ਕੀਪਿੰਗ ਆ, ਮਧੂਮੱਖੀ ਪਾਲਣ ਦਾ ਜਿਹੜਾ ਧੰਦਾ ਆ, ਉਹਦੇ ਵਿੱਚ ਵੀ ਜਿਹੜੇ ਫਾਰਮਰ ਨੂੰ ਅਸੀਂ ਫਿਫਟੀ ਪਰਸੈਂਟ ਸਬਸਿਡੀ ਦਿੰਦੇ ਹਾਂ।
ਇਹ ਸਨ ਡਿਪਟੀ ਡਾਇਰੈਕਟਰ ਸਰਦਾਰ ਤਜਿੰਦਰ ਸਿੰਘ ਸੰਧੂ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਕਿਸਾਨਾਂ ਵਾਸਤੇ ਪੰਜਾਬ ਸਰਕਾਰ ਵੱਲੋਂ ਕਈ ਲਾਹੇਵੰਦ ਸਕੀਮਾਂ ਚਲਾਈਆਂ ਗਈਆਂ ਹਨ ਤਾਂ ਜੋ ਕਿਸਾਨਾਂ ਦਾ ਆਰਥਿਕ ਪੱਧਰ ਉੱਚਾ ਚੁੱਕਿਆ ਜਾਵੇ। ਉਹਨਾਂ ਨੇ ਵੱਧ ਤੋਂ ਵੱਧ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਸਾਡੇ ਬਾਗਬਾਨੀ ਵਿਭਾਗ ਨਾਲ ਸੰਪਰਕ ਕਰਨ ਤੇ ਪੰਜਾਬ ਸਰਕਾਰ ਵੱਲੋਂ ਜੋ ਵੀ ਸਕੀਮਾਂ ਕਿਸਾਨਾਂ ਵਾਸਤੇ ਚਲਾਈਆਂ ਗਈਆਂ ਹਨ, ਉਹਨਾਂ ਦਾ ਵੱਧ ਤੋਂ ਵੱਧ ਲਾਹਾ ਲੈਣ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।